ਕਿ ਕੋਈ ਮਨੁੱਖ ਮੈਨੂੰ ਪਰਮਾਤਮਾ ਦੇ ਨਾਲ ਜੋੜ ਦੇਵੇ, ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜ ਦੇਵੇ, ਮੈਂ ਉਹਦੇ ਚਰਨ ਫੜ ਲਵਾਂ, ਮੈਂ ਜੀਭ ਨਾਲ ਉਸਦੇ ਧੰਨਵਾਦ ਦੇ ਮਿੱਠੇ ਬੋਲ ਬੋਲਾਂ, ਮੇਰੇ ਇਹ ਪ੍ਰਾਣ ਉਸ ਅੱਗੇ ਭੇਟਾ ਤੌਰ ਤੇ ਦਿੱਤੇ ਜਾਣ। ਸਾਹਿਬ ਪਾਵਨ ਗੁਰਬਾਣੀ ਅੰਦਰ ਫਰਮਾਨ ਕਰ ਰਹੇ ਨੇ ਕਿ ਕੋਈ ਸਾਨੂੰ ਉਸ ਪਰਮਾਤਮਾ ਪ੍ਰਭੂ ਬਾਰੇ ਗਿਆਨ ਦੇ ਦੇਵੇ, ਉਹਦੇ ਬਾਰੇ ਜਾਣਕਾਰੀ ਦੇ ਦੇਵੇ, ਉਹਦੇ ਨਾਲ ਸਾਨੂੰ ਜੋੜ ਦੇਵੇ, ਅਸੀਂ ਉਸ ਨੂੰ ਇਹ ਸਰੀਰ ਵੀ ਅਰਪਣ ਕਰਦੇ ਹਾਂ, ਉਹਦੇ ਅੱਗੇ ਇਹ ਸਰੀਰ ਭੇਟ ਕਰਦੇ ਹਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਪਕੋ ਸੁਭ ਰਸਨਾ, ਦੀਜੈ ਪ੍ਰਾਣ ਅਕੋਰ। ਕਿ ਕੋਈ ਵੀ ਸਾਨੂੰ ਉਸ ਪਰਮਾਤਮਾ ਬਾਰੇ ਗਿਆਨ ਦੇ ਦੇਵੇ, ਉਸ ਪਰਮਾਤਮਾ ਬਾਰੇ ਜਾਣਕਾਰੀ ਦੇ ਦੇਵੇ, ਅਸੀਂ ਉਸ ਦੇ ਦਾਸ ਬਣ ਕੇ ਉਹਦੀ ਸੇਵਾ ਕਰਾਂਗੇ। ਕੋਈ ਵਿਰਲਾ ਮਨੁੱਖ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਮਨ ਨੂੰ, ਸਰੀਰ ਨੂੰ ਪਵਿੱਤਰ ਕਿਆਰਾ ਬਣਾਉਂਦਾ ਹੈ। ਉਹਦੇ ਵਿੱਚ ਪ੍ਰਭੂ ਦਾ ਨਾਮ ਜਲ ਚੰਗੀ ਤਰ੍ਹਾਂ ਸਿੰਜਦਾ ਹੈ ਤੇ ਵੱਡੀ ਮਾਇਆ ਮੋਹਣੀ ਨਾਲੋਂ ਸੰਬੰਧ ਤੋੜ ਕੇ ਇਸ ਨਾਮ ਰਸ ਵਿੱਚ ਮਸਤ ਰਹਿੰਦਾ ਹੈ। ਵਿਰਲੇ ਜੀਵ ਹੁੰਦੇ ਨੇ। ਜਗ ਮੈਂ ਉਤਮ ਕਾਢੀਐ ਵਿਰਲੇ ਕੇਈ ਕੇ। ਵਿਰਲੇ ਜੀਵ ਹੁੰਦੇ ਨੇ ਜਿਹੜੇ ਮਾਇਆ ਦੇ ਰਸਾਂ ਦੇ ਵਿੱਚੋਂ ਨਿਕਲ ਕੇ ਇਹ ਪਰਮਾਤਮਾ ਦੇ ਨਾਮ ਦਾ ਰਸ ਪੀਂਦੇ ਨੇ। ਇਹ ਰਸ ਛੱਡੈ ਤੋ ਉਹ ਰਸ ਆਵੈ। ਜਿਹੜੇ ਜੀਵ ਇਹ ਮਾਇਆ ਦੇ ਸੰਸਾਰੀ ਰਸ ਤਿਆਗ ਕੇ ਪ੍ਰਭੂ ਦਾ ਨਾਮ ਸਿਮਰਨ ਕਰਦੇ ਨੇ, ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਪਿਆਸਾਂ ਨਹੀਂ ਬੁਝਦੀਆਂ, ਭਾਵੇਂ ਕੋਈ ਬਜ਼ੁਰਗ ਆ, ਭਾਵੇਂ ਕੋਈ ਜਵਾਨ ਆ, ਭਾਵੇਂ ਕੋਈ ਬਚਪਨ ਦੇ ਵਿੱਚ ਆ। ਜੀਵ ਦੀ ਤ੍ਰਿਸ਼ਨਾ ਦੀ ਭੁੱਖ ਕਦੇ ਖਤਮ ਨਹੀਂ ਹੁੰਦੀ। ਕਿਆ ਗੱਭਰੂ ਕਿਆ ਬਿਰਧ ਹੈ, ਮਨ ਮੁਖ ਤ੍ਰਿਸ਼ਨਾ ਭੁੱਖ ਨਾ ਜਾਏ। ਜਿੰਨਾ ਚਿਰ ਜੀਵ ਨਾਮ ਨਹੀਂ ਜਪਦਾ, ਸਿਮਰਨ ਨਹੀਂ ਕਰਦਾ, ਉਹਦੀਆਂ ਤ੍ਰਿਸ਼ਨਾ ਦੀਆਂ ਭੁੱਖਾਂ ਕਦੇ ਵੀ ਖਤਮ ਨਹੀਂ ਹੁੰਦੀਆਂ, ਭਾਵੇਂ ਕੋਈ ਬਜ਼ੁਰਗ ਆ।
ਗੁਰੂ ਸਾਹਿਬ ਹੁਕਮ ਕਰ ਰਹੇ ਨੇ ਕਿ ਤੂੰ ਇਹ ਰਸ ਦੇ ਵਿੱਚ ਮਗਨ ਹੋਇਆ ਬੈਠਾ ਹੈ, ਇਹ ਛੱਤੀ ਪ੍ਰਕਾਰ ਦੇ ਭੋਜਨ ਤੂੰ ਛਕਦਾ ਹੈ, ਰਸਾਂ ਕਸਾਂ ਦੇ ਵਿੱਚ ਇਹਨਾਂ ਤੂੰ ਮਸਤ ਹੋ ਚੁੱਕਾ ਹੈ। ਆ ਰਸ ਮੈਂ ਮਗਨ ਹੋਤ ਕਿਰਪਾਤੇ। ਇਹ ਜਿਹੜੀ ਮਾਇਆ ਦੀ ਮੋਹ ਦੇ ਵਿੱਚ ਜੀਵ ਮਸਤ ਹੋ ਚੁੱਕਾ ਨਾ, ਬਿਰਲੇ ਜੀਵ ਹੀ ਫਿਰ ਇਹਦੇ ਵਿੱਚੋਂ ਨਿਕਲਦੇ ਨੇ ਨਾਮ ਜਪ ਕੇ ਸਿਮਰਨ ਕਰਕੇ। ਉਹ ਪ੍ਰਭੂ ਜਿਹੜਾ ਹੈ ਦੀਨਾਂ ਦੇ ਦੁੱਖ ਨਾਸ਼ ਕਰਨ ਵਾਲਾ ਹੈ, ਤੇ ਜਿਹੜੇ ਵੀ ਜੀਵ ਪ੍ਰਭੂ ਦੀ ਸ਼ਰਨ ਦੇ ਵਿੱਚ ਆਉਂਦੇ ਨੇ, ਉਹਦਾ ਆਸਰਾ ਕਰਦੇ ਨੇ, ਉਹਨੂੰ ਆਪਣੇ ਮਨ ਦੇ ਵਿੱਚ ਉਤਾਰਦੇ ਨੇ, ਉਹ ਜੀਵ ਫਿਰ ਮਾਇਆ ਵਾਲੇ ਬੰਧਨ ਛੁਡਾ ਦਿੰਦੇ ਨੇ। ਨਾਮ ਦਾ ਸਿਮਰਨ ਦੇ ਵਿੱਚੋਂ ਮਨ ਦੇ ਵਿਕਾਰਾਂ ਨੂੰ ਖਤਮ ਕਰਦਾ ਹੈ, ਨਿਰਭੈਤਾ ਵਾਲੀ ਅਵਸਥਾ ਬਣਾਉਂਦਾ ਹੈ। ਸਿਮਰਨ ਦੇ ਨਾਲ ਜੀਵ ਨਿਰਭਉ ਹੋ ਜਾਂਦਾ ਹੈ, ਉਹਦਾ ਜਿਹੜਾ ਹੈ ਡਰ ਵੀ ਖਤਮ ਹੋ ਜਾਂਦਾ ਹੈ, ਉਹਦੀਆਂ ਤ੍ਰਿਸ਼ਨਾਵਾਂ ਵੀ ਖਤਮ ਹੋ ਜਾਂਦੀਆਂ ਨੇ। ਨਹੀਂ ਤਾਂ ਜਿਹੜੀਆਂ ਜੀ ਜੀਵ ਦੀਆਂ ਤ੍ਰਿਸ਼ਨਾਵਾਂ ਨਹੀਂ ਖਤਮ ਹੁੰਦੀਆਂ। ਜੀਵ ਸੋਚਦਾ ਹੈ ਕਿ ਹੋਰ ਆ ਜਾਵੇ, ਹੋਰ ਆ ਜਾਵੇ, ਮੈਂ ਸੁਖੀ ਹੋ ਜਾਵਾਂਗਾ, ਮੇਰੇ ਕੋਲ ਹੋਰ ਧਨ ਆ ਜਾਵੇ, ਮੈਂ ਸੁਖੀ ਹੋ ਜਾਵਾਂਗਾ। ਪਰ ਸਾਹਿਬ ਕਹਿੰਦੇ ਨੇ ਕਿ ਤੂੰ ਜਿੰਨਾ ਚਿਰ ਇਹ ਰਸਨਾ ਦੁਆਰਾ ਗੁਰਬਾਣੀ ਤੂੰ ਪੜ੍ਹਦਾ ਨਹੀਂ, ਸਿਮਰਨ ਨਹੀਂ ਕਰਦਾ, ਤੂੰ ਸੁਖੀ ਨਹੀਂ ਹੋ ਸਕਦਾ। ਜੀਵ ਕਹਿੰਦਾ ਹੈ ਕਿ ਮੈਂ ਇੱਕ ਫਲੈਟ ਚੰਡੀਗੜ੍ਹ ਵੀ ਬਣਾ ਲਵਾਂ, ਇੱਕ ਅਮਰੀਕਾ ਵੀ ਬਣਾ ਲਵਾਂ। ਇਸ ਕਰਕੇ ਜੀਵ ਦੀਆਂ ਤ੍ਰਿਸ਼ਨਾਵਾਂ ਜਿਵੇਂ ਜਿਹੜੀਆਂ ਉਹ ਖਤਮ ਨਹੀਂ ਹੁੰਦੀਆਂ, ਤ੍ਰਿਸ਼ਨਾਵਾਂ ਵੱਧਦੀਆਂ ਜਾਂਦੀਆਂ। ਕਹਿੰਦਾ ਕਿ ਹੋਰ ਧਨ ਜੋੜ ਲਵਾਂ, ਹੋਰ ਧਨ ਮੈਂ ਇਕੱਠਾ ਕਰ ਲਵਾਂ। ਤੇ ਸਭ ਕਹਿੰਦੇ ਨੇ ਕਿ ਇਹ ਜਿਹੜਾ ਧਨ ਹੈ, ਇਹਦੇ ਨਾਲ ਕਦੀ ਵੀ ਜੀਵ ਦੀਆਂ ਤ੍ਰਿਸ਼ਨਾਵਾਂ ਦੀਆਂ ਭੁੱਖਾਂ ਨਹੀਂ ਮਿਟਦੀਆਂ, ਉਹ ਤ੍ਰਿਸ਼ਨਾ ਜਿਹੜੀ ਹੈ ਹੋਰ ਵੱਧਦੀ ਜਾਂਦੀ ਹੈ। ਇਸ ਕਰਕੇ ਗੁਰੂ ਸਾਹਿਬ ਕਹਿ ਰਹੇ ਨੇ, ਆਇਓ ਸਰਣ ਦੀਨ ਦੁਖ ਭੰਜਨ, ਚਿਤਵ ਤੁਮਰੀ ਤੌਰ, ਆਪੈ ਗੁਣ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਕਹਿੰਦੇ ਨੇ ਕਿ ਸਾਨੂੰ ਸਿਮਰਨ ਦੀ ਦਾਤ ਬਖਸ਼ਿਸ਼ ਕਰੋ, ਸਿਮਰਨ ਦੀ ਦਾਤ ਦੇ ਨਾਲ ਹੀ ਇਹ ਮਾਇਆ ਦੇ ਮੋਹ ਦੇ ਵਿੱਚੋਂ ਛੁਟਕਾਰਾ ਹੋ ਸਕਦਾ ਹੈ। ਸਿਮਰਨ ਦੇ ਨਾਲ ਹੀ ਜਿਹੜਾ ਇਹਨਾਂ ਬੰਧਨਾਂ ਨੂੰ ਕੱਟਿਆ ਜਾ ਸਕਦਾ ਹੈ, ਇਹ ਜਿਹੜੀ ਜਮਾਂ ਦੀ ਫਾਹੀ ਕੱਟੀ ਜਾ ਸਕਦੀ ਹੈ। ਮਨ ਮੇਰੋ ਗੱਜ ਜਿਹਬਾ ਮੇਰੀ ਕਾਤੀ, ਮਾਪ ਮਾਪ ਕਾਟੋ ਜਮ ਕੀ ਫਾਸੀ। ਸਿਮਰਨ ਦੇ ਨਾਲ ਹੀ ਇਹ ਜਿਹੜੀ ਇਹ ਜਮਾਂ ਦੀ ਫਾਹੀ ਕੱਟੀ ਜਾ ਸਕਦੀ ਹੈ। ਜੀਵ ਕਹਿੰਦਾ ਹੈ ਕਿ ਮੈਂ ਹੋਰ ਧਨ ਇਕੱਠਾ ਕਰ ਲਵਾਂ, ਹੋਰ ਕਰ ਲਵਾਂ, ਹੋਰ ਜਾਇਦਾਦਾਂ ਬਣਾ ਲਾਂ, ਪਰ ਸਾਹਿਬ ਕਹਿ ਰਹੇ ਨੇ ਜਿੰਨਾ ਮਰਜ਼ੀ ਇਕੱਠਾ ਕਰ ਲਾ, ਕੋਠੇ ਮੰਡਪ ਏਤ ਕਰ ਕਾਹੇ ਮਰੋ ਸਵਾਰ, ਕਾਰਜ ਸਾਢੇ ਤੀਨ ਹੱਥ ਬਣੀ ਤਾਂ ਪੌਣੇ ਚਾਰ। ਕਹਿੰਦੇ ਕਿ ਤੂੰ ਸਾਢੇ ਤਿੰਨ ਹੱਥ ਜਗ੍ਹਾ ਮੱਲਣੀ ਹੈ, ਹੁਣ ਤਾਂ ਹੋਰ ਸਿਸਟਮ ਆ ਗਿਆ, ਹੁਣ ਉਹ ਬਾਕਸ ਦੇ ਵਿੱਚ ਪਾਓ ਤੇ ਫੁੱਲ ਬਾਹਰ ਆ ਜਾਂਦੇ ਨੇ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਕਿ ਸਾਢੇ ਤਿੰਨ ਹੱਥ ਤੂੰ ਜਗ੍ਹਾ ਮੱਲਣੀ ਹੈ, ਵੱਧ ਤੋਂ ਵੱਧ ਪੌਣੇ ਚਾਰ ਹੱਥ ਮੱਲ ਲਏਗਾ। ਹੁਣ ਤਾਂ ਮਸ਼ੀਨਾਂ ਆ ਗਈਆਂ ਆ। ਇਸ ਕਰਕੇ ਜੀਵ ਕਹਿੰਦਾ ਹੈ ਕਿ ਮੈਂ ਹੋਰ ਧਨ ਇਕੱਠਾ ਕਰ ਲਵਾਂ, ਹੋਰ ਦੇਸ਼ ਘੁੰਮਾਂ, ਹੋਰ ਮੈਂ ਧਨ ਇਕੱਠਾ ਕਰ ਲਾਂ, ਮੈਂ ਸੁਖੀ ਹੋ ਜਾਵਾਂਗਾ। ਪਰ ਸਾਰੀ ਉਮਰ ਕਹਿੰਦੇ ਨੇ ਮਿਰਗ ਤ੍ਰਿਸ਼ਨਾ ਵਾਂਗੂ ਜੀਵ ਭਟਕਦਾ ਰਹਿੰਦਾ ਹੈ, ਪਰ ਸੁੱਖ ਨਹੀਂ ਮਿਲਦਾ, ਸ਼ਾਂਤੀ ਨਹੀਂ ਮਿਲਦੀ। ਭਟਕਣਾ ਦੇ ਵਿੱਚ ਹੀ ਆਪਣਾ ਜਿਹੜਾ ਹੈ ਜੀਵਨ ਗਵਾ ਜਾਂਦਾ ਹੈ। ਸਿਮਰਨ ਤੋਂ ਬਿਨਾਂ, ਨਾਮ ਤੋਂ ਬਿਨਾਂ ਸਾਹਿਬ ਕਹਿੰਦੇ ਨੇ ਕਿ ਜਿਹੜਾ ਜੀਵ ਆ ਉਹ ਆਪਣੇ ਜੀਵਨ ਦੀ ਬਾਜੀ ਨੂੰ ਹਾਰ ਜਾਂਦਾ ਹੈ। ਕੋਈ ਜਨ ਹਾਸਿਉ ਦੇਵੈ ਜੋਰ, ਚਰਨ ਗਉ ਬਕੋ ਸੁਬਰਸਨਾ ਦੀਜੈ ਪ੍ਰਾਨ ਅਬੋਰ। ਕਹਿੰਦੇ ਨੇ ਕਿ ਕੋਈ ਵੀ ਸਾਨੂੰ ਪਰਮਾਤਮਾ ਦੀ ਗੱਲ ਸੁਣਾ ਦੇਵੇ, ਪਰਮਾਤਮਾ ਬਾਰੇ ਗਿਆਨ ਦੇਵੇ। ਇਹ ਪੰਜਵੇਂ ਪਾਤਸ਼ਾਹ ਅੱਜ ਪਾਵਨ ਗੁਰਬਾਣੀ ਅੰਦਰ ਹੁਕਮ ਕਰ ਰਹੇ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਕਿ ਸਿਮਰਨ ਤੋਂ ਬਿਨਾਂ, ਨਾਮ ਤੋਂ ਬਿਨਾਂ, ਗੁਰਬਾਣੀ ਪੜ੍ਹਨ ਤੋਂ ਬਿਨਾਂ ਜੀਵ ਜਿਹੜਾ ਹੈ ਭਟਕਣਾ ਦੇ ਵਿੱਚ ਹੀ ਪਿਆ ਰਹਿੰਦਾ ਹੈ, ਉਲਝਿਆ ਰਹਿੰਦਾ ਹੈ। ਇਹ ਮਾਇਆ ਦੇ ਬੰਧਨਾਂ ਤੋਂ ਛੁਟਕਾਰਾ ਨਹੀਂ ਪਾ ਸਕਦਾ। ਜਿਸ ਤਰ੍ਹਾਂ ਇੱਕ ਮੱਖੀ ਹੁੰਦੀ ਹੈ, ਉਹ ਮਿੱਠੇ ਦੇ ਨਾਲ ਇੰਨਾ ਪ੍ਰੇਮ ਕਰਦੀ ਹੈ ਕਿ ਉਹਦੇ ਨਾਲ ਲੱਗ ਕੇ ਆਪਣੀ ਜਾਨ ਗਵਾ ਦਿੰਦੀ ਹੈ। ਇਸੇ ਤਰ੍ਹਾਂ ਜੀਵ ਜਿਹੜਾ ਇਸ ਸੰਸਾਰ ਦੇ ਵਿੱਚ, ਮਾਇਆ ਦੇ ਵਿੱਚ, ਝਮੇਲਿਆਂ ਦੇ ਵਿੱਚ ਇੰਨਾ ਮਸਤ ਹੋ ਜਾਂਦਾ ਹੈ ਕਿ ਪਰਮਾਤਮਾ ਨੂੰ ਭੁੱਲ ਹੀ ਜਾਂਦਾ ਹੈ, ਮਰਨਾ ਵੀ ਭੁੱਲ ਜਾਂਦਾ ਹੈ ਕਿ ਮੈਂ ਇੱਕ ਦਿਨ ਇੱਥੋਂ ਮਰਨ ਮਰਨਾ ਵੀ ਹੈ, ਸੰਸਾਰ ਤੋਂ ਜਾਣਾ ਵੀ ਹੈ। ਇੰਨਾ ਜ਼ਿਆਦਾ ਸੰਸਾਰ ਦੇ ਨਾਲ ਚਿੰਬੜ ਜਾਂਦਾ ਹੈ।